Pathankot ਇਲਾਕੇ ਦੇ ਸਾਬਕਾ ਵਿਧਾਇਕ ਅਮਿਤ ਵਿਜ ਵੱਲੋਂ ਟਾਕੀ ਵਿਖੇ ਬਣ ਰਹੇ ਫਲਾਈਓਵਰ ਦਾ ਨਿਰੀਖਣ ਕੀਤਾ ਗਿਆ। ਆਪਣੇ ਇਸ ਨਿਰੀਖਣ ਕੀਤੇ ਸਮੇਂ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਉਹਨਾਂ ਦੇ ਟੈਨਿਓਰ ਦੇ ਵਿੱਚ ਇਸ ਫਲਾਈਓਵਰ ਦਾ ਕੰਮ ਸੱਤਰ ਪ੍ਰਤੀਸ਼ਤ ਪੂਰਾ ਹੋ ਚੁੱਕਿਆ ਸੀ ਤੇ ਉਹ ਵੀ ਕਾਫੀ ਗਤੀ ਦੇ ਨਾਲ ਇਹ ਕੰਮ ਕੀਤਾ ਗਿਆ, ਪਰ ਜਿਵੇਂ ਹੀ ਸਰਕਾਰ ਬਦਲੀ, ਕੰਮ ਕੀੜੀ ਦੀ ਚਾਲੇ ਆ ਗਿਆ। ਉਹਨਾਂ ਨੇ ਕਿਹਾ ਕਿ ਉਹ ਸਾਰੇ ਉਹਨਾਂ ਡਿਪਾਰਟਮੈਂਟਸ ਦਾ ਬਹੁਤ ਧੰਨਵਾਦ ਕਰਦੇ ਨੇ ਜਿਹੜੇ ਇਸ ਕੰਮ ਨੂੰ ਜਲਦ ਤੋਂ ਜਲਦ ਪੂਰਾ ਕਰਨ ਵਿੱਚ ਲੱਗੇ ਹੋਏ ਨੇ। ਉਹਨਾਂ ਨੇ ਕਿਹਾ ਕਿ ਇਸ ਪੁਲ ਦੇ ਬਣ ਜਾਣ ਕਾਰਨ ਸਬਜ਼ੀ ਮੰਡੀ ਤੇ ਇਸ ਦੇ ਨਾਲ ਹੋਰ ਜੁੜੇ ਇਲਾਕੇ ਦੇ ਲੋਕਾਂ ਨੂੰ ਭਾਰੀ ਰਾਹਤ ਹੋਵੇਗੀ, ਕਿਉਂਕਿ ਲੋਕਾਂ ਦਾ ਟਾਈਮ ਵੀ ਬਚੇਗਾ ਤੇ ਟ੍ਰੈਫਿਕ ਤੋਂ ਵੀ ਉਹਨਾਂ ਨੂੰ ਨਿਜਾਤ ਮਿਲੇਗੀ। ਇਸ ਦੇ ਨਾਲ ਨਾਲ ਉਹਨਾਂ ਨੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਧੰਨਵਾਦ ਕੀਤਾ, ਜਿਨ੍ਹਾਂ ਦੇ ਐਮਪੀ ਬਣਨ ਦੇ ਕਾਰਨ ਅੱਜ ਕੇਂਦਰ ਵਿੱਚ ਜਿਹੜੇ ਕੰਮ ਨਹੀਂ ਹੋ ਰਹੇ, ਉਹ ਦਬਾਅ ਪਾ ਕੇ ਉਹਨਾਂ ਕੰਮਾਂ ਨੂੰ ਕਰਵਾ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਆਸ ਹੈ ਕਿ ਬਹੁਤ ਜਲਦ ਇਹ ਫਲਾਈਓਵਰ ਬਣ ਕੇ ਤਿਆਰ ਹੋ ਜਾਵੇਗਾ ਤੇ ਲੋਕਾਂ ਦਾ ਜੀਵਨ ਹੋਰ ਸੁਖੱਲਾ ਹੋ ਜਾਵੇਗਾ।
ਲੋਕਾਂ ਨੂੰ ਪ੍ਰੋਮਿਸ ਸੀ ਕਿ ਐਮਪੀ ਸਾਹਿਬ ਸਾਡੇ ਬਲੇਸਿੰਗਸ ਦੋ ਤੇ ਅਸੀਂ ਮਿਲ ਕੇ ਐਟਲੀਸਟ ਜਿਹੜੇ ਸੈਂਟਰਲ ਗਵਰਨਮੈਂਟ ਦੇ ਰਿਲੇਟਡ ਕੰਮ ਉਹਨਾਂ ਨੂੰ ਅਸੀਂ ਐਕਸਪੀਡਾਈਟ ਕਰਾਈਏ। ਮੈਂ ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ ਅਦਾ ਕਰਨਾ, ਤੁਹਾਡੇ ਭਰਾਵਾਂ ਦਾ, ਜਰਨਲਿਸਟ ਦਾ, ਜਿਹੜੇ ਤੁਸੀਂ ਆਏ ਅੱਜ ਔਰ ਟਾਈਮ ਕੱਢਿਆ ਲੋਕਾਂ ਨੂੰ ਦੱਸਣ ਵਾਸਤੇ। ਮੈਂ ਆਪਣੇ ਸਾਰੇ ਐਮਸੀ ਸਾਹਿਬਾਨ ਦਾ, ਮੇਰੀ ਟੀਮ ਜਿਹੜੀ ਆਈ, ਉਹਨਾਂ ਦਾ ਸ਼ੁਕਰੀਆ ਅਦਾ ਕਰਨਾ। ਰੇਲਵੇ ਆਫੀਸਰਸ ਵੀ ਇੱਥੇ ਨੇ, ਮਹਿਤਾ ਸਾਹਿਬ, ਮੈਂ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ ਔਰ ਦੀਪਕ ਬਿਲਡਰਸ ਦੀ ਟੀਮ ਇੱਥੇ ਹੈ, ਮੈਂ ਨਰੇਸ਼ ਜੀ ਦਾ, ਉਹਨਾਂ ਦੀ ਪੂਰੀ ਟੀਮ ਦਾ ਸ਼ੁਕਰੀਆ ਅਦਾ ਕਰਨਾ ਔਰ ਜੋ ਵੀ ਪੀਡਬਲਯੂਡੀ ਦੇ ਆਫੀਸਰਸ ਇੱਥੇ ਕੰਮ ਕਰ ਰਹੇ ਨੇ, ਯੰਗ ਲੜਕੇ ਨੇ, ਉਹ ਵੀ ਖੜੇ ਹੋ ਕੇ ਕੰਮ ਕਰਾ ਰਹੇ ਨੇ, ਮੇਰੇ ਟਾਈਮ ਵੀ ਹੋਈ ਸੀ ਤੇ ਉਹਨਾਂ ਦਾ ਵੀ ਸ਼ੁਕਰੀਆ ਅਦਾ ਕਰਨਾ। ਹੁਣ ਅਸੀਂ ਅੱਜ ਇੱਥੇ ਇਸ ਜੰਕਸ਼ਨ ਪੁਆਇੰਟ ਤੇ ਆ ਔਰ ਇਹ ਆਲਮੋਸਟ ਤੁਸੀਂ ਦੇਖਿਆ ਹੈ, ਉਹ ਕੰਪਲੀਟ ਹੋ ਰਿਹਾ। ਤੁਸੀਂ ਜੇ ਕਵਰ ਕਰੋਗੇ ਤੇ ਜਦੋਂ ਮੈਂ ਐਨਐਚਏਆਈ ਕੋਲੋਂ ਪਰਮਿਸ਼ਨ ਲਈ ਸੀ, ਇੱਕੋ ਕੰਡੀਸ਼ਨ 'ਚ ਉਹਨਾਂ ਨੇ ਲਈ ਸੀ ਕਿਉਂਕਿ ਸੇਫਟੀ ਮੈਜਰ ਵੀ ਦੇਖਣੇ ਹੁੰਦੇ। ਪਹਿਲੇ ਤਾਂ ਮੈਂ ਡਿਫੈਂਸ ਦਾ ਤੇ ਨੈਸ਼ਨਲ ਹਾਈਵੇ ਅਥਾਰਟੀ ਦਾ thanks ਕਰਨਾ, ਪਹਿਲੇ ਵੀ ਕਰਦਾ ਰਿਹਾ ਕਿ ਮੇਰੇ ਖਿਆਲ ਬੜਾ ਰੇਅਰਲੀ ਉਹ ਆਪਣੇ ਹਾਈਵੇ ਦੇ ਨਾਲ ਸਟੇਟ ਹਾਈਵੇ ਨੂੰ ਕਨੈਕਟ ਕਰਨ ਦੀ ਪਰਮਿਸ਼ਨ ਦਿੰਦੇ ਨੇ ਤੇ ਸਾਨੂੰ ਉਹਨਾਂ ਨੇ ਦਿੱਤੀ, ਲੋਕਾਂ ਦੀ ਦੁੱਖ ਸਮਝਦੇ। ਔਰ ਮੈਂ ਦੋ ਹਜ਼ਾਰ ਉੱਨੀ ਵਿੱਚ ਹੀ ਇਹ ਪਰਮਿਸ਼ਨ ਲੈ ਆਇਆ ਸੀ, ਇਹ ਨਵੀਂ ਪਰਮਿਸ਼ਨ ਨਹੀਂ ਹੈਗੀ। ਉਹਦੇ ਵਿੱਚ ਸਾਡੀ ਇਹੀ ਸੀ ਕਿ ਇੱਥੋਂ ਜਦੋਂ ਸ- ਗੱਡੀ ਪਿੱਛੋਂ ਆਂਦੀ ਹੈ ਤੇ ਉਹਦੇ ਵਿੱਚ ਅਸੀਂ ਇਹ ਪਾਥਵੇ ਬਣਾ ਰਹੇ ਹਾਂ, ਪਿੱਛੋਂ ਗੱਡੀ ਚੱਲੇਗੀ, ਆ ਕੇ ਇੱਥੇ ਐਂਟਰ ਕਰ ਜਾਏਗੀ ਔਰ ਜਿਨ੍ਹਾਂ ਨੇ ਉਧਰੋਂ ਆਣਾ, ਇੱਧਰ ਐਂਟਰ ਕਰਕੇ ਥੱਲੇ ਉਤਰ ਜਾਣਗੇ। ਇੱਧਰੋਂ ਕਿਸੇ ਨੇ ਜੇ ਤੇ ਚੱਕੀ ਵਾਲੀ ਜਾਣਾ ਹੈ, ਉਹ ਇੱਥੋਂ ਕਲਾਈਮ ਕਰਨਗੇ ਤੇ ਲੈਫਟ ਲੈ ਕੇ ਥੋੜੀ ਸਰਵਿਸ ਲੇਨ ਫੜਨਗੇ ਤੇ ਫਿਰ ਅੱਗੇ ਚੱਲ ਜਾਣਗੇ, ਮਗਰ ਜਿਨ੍ਹਾਂ ਨੇ ਵਾਪਸ ਜਾਣਾ ਹੈ, ਉਹ ਅੱਗੇ ਜਿਹੜਾ ਯੂ ਟਰਨ ਹੈਗਾ ਫਲਾਈਓਵਰ ਦਾ, ਉੱਥੋਂ ਲੈ ਕੇ ਚਲੇ ਜਾਣਗੇ। ਇਹਦੇ ਪਿੱਛੇ ਜੇ ਤੁਸੀਂ ਦੇਖੋ, ਮੈਂ ਆਈ ਜਾਓ, ਦਿਖਾਈ ਦਿੰਦੇ ਆ। ਇੱਕ ਮਿੰਟ, ਥੋੜਾ ਸਾਈਡ ਤੋਂ ਨਾ।
ਉਹ ਜਿਹੜਾ ਫਲਾਈਓਵਰ ਆਲਰੇਡੀ ਤੁਸੀਂ ਦੇਖਿਆ, ਉੱਥੇ ਗਾਰਡਰ ਪੈ ਗਏ ਦੇ ਨੇ, ਉਹਦੇ ਦੇ ਥੱਲੜੇ ਗਾਰਡਰ ਵੀ ਬਣ ਗਏ ਦੇ ਨੇ, ਉਹ ਸਿਰਫ ਪਲੇਸ ਕਰਨੇ ਨੇ। ਇਹਦੇ ਵਿੱਚ ਜਿਹੜਾ ਡਿਫਿਕਲਟ ਕੰਮ ਸੀ, ਉਹ ਸੀ ਇਹ ਜਿਹੜਾ ਵਿੱਚ ਰੇਲਵੇ ਲਾਈਨ ਦੇ ਉੱਪਰ ਕਰਨਾ, ਉਹ ਇਹ ਪਿਆ ਦਾ। ਇੱਕ ਵਾਰੀ ਦਿਖਾ ਦਿਓ ਤੁਸੀਂ। ਤੇ ਮੈਂ ਲੋਕਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ ਕਿ ਅ, ਤੁਹਾਨੂੰ ਪ੍ਰੋਮਿਸ ਕੀਤਾ ਸੀ ਮੈਂ ਐਮਪੀ ਦੇ ਇਲੈਕਸ਼ਨ ਤੋਂ ਬਾਅਦ, ਅਸੀਂ ਪਿੱਛੇ ਪਏ ਦੇ ਹਾਂ ਔਰ ਮੈਨੂੰ ਲੱਗਦਾ ਕੋਸ਼ਿਸ਼ ਕਰਾਂਗੇ ਕਿ ਅਸੀਂ ਚਾਰ ਪੰਜ ਮਹੀਨੇ ਦੇ ਅੰਦਰ ਅੰਦਰ ਇਹ ਵਾਲਾ ਕੰਮ ਜਲਦੀ ਕਰਾਈਏ। ਔਰ ਰੇਲਵੇ ਡਿਪਾਰਟਮੈਂਟ ਦਾ ਵੀ thanks ਕਰਨਾ, ਪੂਰਾ ਕੋਆਪਰੇਟ ਕਰ ਰਹੇ ਨੇ। ਜਿੱਥੇ ਸਾਨੂੰ ਇੱਥੇ ਬੰਦ ਕਰਨ ਦੀ ਪਰਮਿਸ਼ਨ ਚਾਹੀਦੀ ਹੈ, ਉਹ ਵੀ ਉਹ ਸਾਨੂੰ ਦੇ ਰਹੇ ਨੇ, ਮਗਰ ਇੰਨਾ ਕਿ ਬੜਾ ਪ੍ਰੀਸਾਈਜ਼ ਕੰਮ ਹੈ ਔਰ ਉਹ ਮੈਨੂੰ ਯਕੀਨ ਹੈ ਕਿ ਇਹ ਕੰਪਨੀ ਬੜੀ ਅੱਛੀ ਹੈ ਔਰ ਦੀਪਕ ਬਿਲਡਰ, ਉਹਨਾਂ ਦੀ ਟੀਮ ਔਰ ਪੀਡਬਲਯੂਡੀ ਦੇ ਆਫੀਸਰ ਮਿਲ ਕੇ ਇਹ ਕੰਮ ਕਰਾ ਦੇਣਗੇ।
ਕਾਂਗਰਸ ਸਰਕਾਰ ਦੇ ਟਾਈਮ ਤੋਂ ਸਰ ਇਹ ਬ੍ਰਿਜ ਦਾ ਕੰਮ ਸਟਾਰਟ ਹੋਇਆ ਸੀ, ਉਸ ਟਾਈਮ ਤੇ ਸੱਤਰ ਪਰਸੈਂਟ ਕੰਮ ਹੋ ਗਿਆ, ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਕੰਮ ਕੰਪਲੀਟ ਨਹੀਂ ਹੋ ਪਾਇਆ।
ਮੈਨੂੰ ਲੱਗਦਾ ਕਿ ਇਹਨਾਂ ਨੇ ਫੋਕਸ ਹੀ ਨਹੀਂ ਸੀ ਔਰ ਜਾਂ ਅ, ਦੇਖੋ, ਇਸ ਤਰ੍ਹਾਂ ਸਪੋਰਟ, ਮੈਂ ਕੰਪਨੀ ਦੀ ਗਲਤੀ ਨਹੀਂ ਕਹਿੰਦਾ ਜੀ, ਕਿਉਂਕਿ ਮੇਰੇ ਟਾਈਮ ਵੀ ਤੇ ਕੰਪਨੀ ਨੇ ਕੰਮ ਕੀਤਾ। ਤੁਸੀਂ ਤਲਵਾੜਾ ਜੱਟਾਂ ਪੁਲ ਦੇਖੋ, ਰਿਕਾਰਡ ਟਾਈਮ 'ਚ ਸੇਮ ਟੀਮ ਨੇ ਤੀਹ ਕਰੋੜ ਦਾ ਕੰਮ ਕ- ਖਤਮ ਕਰਕੇ ਪਰਾਂ ਮਾਰਿਆ ਜੀ। ਔਰ ਮੈਂ ਬੜਾ ਕਲੀਅਰ ਹਾਂ ਕਿ ਨਾ ਅਫਸਰਾਂ ਵੱਲੋਂ ਕੋਈ ਪ੍ਰੋਬਲਮ ਆਈ ਹੈ ਔਰ ਨਾ ਕੰਪਨੀ ਵੱਲੋਂ ਪ੍ਰੋਬਲਮ ਆਈ ਹੈ। ਕੋਆਰਡੀਨੇਸ਼ਨ ਦਾ ਜ਼ਰੂਰ ਇਸ਼ੂ ਆਇਆ ਹੈ, ਜਾਂ ਸਮਝ ਨਹੀਂ ਪਾਏ ਜਾਂ ਕੋਈ ਕਾਰਨ ਹੋਏਗਾ, ਮਗਰ ਜਿੱਥੇ ਇੱਕ ਅਪਰੂਵਲ ਸੀ, ਮੈਨੂੰ ਜੋ ਪਤਾ ਚੱਲਿਆ, ਇੱਕ ਛੋਟਾ ਜਿਹਾ ਅਪਰੂਵਲ ਸੀ ਜਿਹੜਾ ਮੇਰੇ ਟਾਈਮ ਚਾਰ ਦਿਨ ਜਾਂ ਮੈਕਸਿਮਮ ਪੰਜ ਦਿਨ ਚ ਆਉਂਦਾ ਸੀ। ਉਸ ਕੱਲੇ ਅਪਰੂਵਲ ਨੂੰ ਲਿਆਉਣ ਵਾਸਤੇ ਇਹਨਾਂ ਨੇ ਇੱਕ ਸਾਲ ਲਗਾ ਦਿੱਤਾ। ਜੇ ਛੋਟੀ ਛੋਟੀ ਚੀਜ਼ ਨੂੰ ਸਾਲ ਸਾਲ ਲਗਾਓਗੇ, ਫਿਰ ਰੇਟ ਵੱਧਦੇ ਆ ਜੀ। ਜਦੋਂ ਰੇਟ ਵੱਧਦੇ ਆ ਤੇ ਫਿਰ ਠੇਕੇਦਾਰ ਨੂੰ ਨੁਕਸਾਨ ਹੁੰਦਾ ਹੈ, ਫਿਰ ਉਹਦਾ ਰਿਵਾਈਜ਼ ਐਡਮਿਨਿਸਟ੍ਰੇਟਿਵ ਅਪਰੂਵਲ ਹੁੰਦਾ। ਤੇ ਮੈਨੂੰ ਲੱਗਦਾ ਨੈਗਲੀਜੈਂਸ ਰਹੀ ਹੈ, ਮਗਰ ਹੁਣ ਮੈਂ ਨਹੀਂ ਜਾਣਾ ਚਾਹੁੰਦਾ ਸੀ। ਅੱਗੇ ਲੱਗ ਕੇ ਇਹ ਪੰਜ ਮਹੀਨੇ ਚ ਕੰਮ ਖਤਮ ਕਰਾਂਗੇ ਤਾਂ ਕਿ ਸਾਡੇ ਇਲਾਕੇ ਦੀ ਗਰੋਥ ਹੋਏ। ਔਰ ਮੇਰਾ ਸਾਡੇ ਸ਼ਹਿਰ ਦਾ ਡ੍ਰੀਮ ਪ੍ਰੋਜੈਕਟ ਹੈ ਔਰ ਮੈਨੂੰ ਲੱਗਦਾ ਇਸੀ ਸਾਲ ਹੀ ਅਸੀਂ ਚਾਰ ਪੰਜ ਮਹੀਨੇ ਚ ਇਹਨੂੰ ਚਾਲੂ ਕਰਾਂਗੇ। ਇੱਥੇ ਫਿਰ ਮੈਂ ਇੱਕ ਗੱਲ ਕਰ ਰਿਹਾ, ਜਿੰਨੀ ਵੀ ਮੇਰਾ ਇੱਕ ਪ੍ਰੋਮਿਸ ਸੀ ਕਿ ਮੈਂ ਕਿਸੇ ਵੀ ਦੁਕਾਨ ਨੂੰ ਡਿਸਪਲੇਸ ਨਹੀਂ ਕਰਾਂਗਾ, ਔਰ ਮੈਂ ਦੁਕਾਨ ਵਾਲਿਆਂ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ, ਇੱਥੇ ਅਸੀਂ ਸੋਲੂਸ਼ਨ ਕੱਢਾਂਗੇ। ਇਹ ਫਲਾਈਓਵਰ ਜਿਹੜਾ ਹੈ, ਕੋਈ ਅੰਡਰਪਾਸ ਉੱਥੇ ਨਹੀਂ ਬਣੇਗਾ, ਉਹਦਾ ਵੀ ਅਸੀਂ ਸੋਲੂਸ਼ਨ ਕੱਢੇ ਦਾ। ਮੈਂ ਐਮਪੀ ਸਾਹਿਬ ਨੂੰ ਵੀ ਸਮਝਾਤੇ ਦਾ, ਮੈਂ ਅਫਸਰਾਂ ਨੂੰ ਵੀ ਸਮਝਾ ਦਾਂਗਾ ਕਿ ਉਹਨੂੰ ਕਿਸ ਤਰੀਕੇ ਨਾਲ ਅਸੀਂ ਗੇਟ ਬੰਦ ਕਰਾਂਗੇ, ਉਹਨੂੰ ਉੱਪਰੋਂ ਅਸੀਂ ਲੈ ਕੇ ਚਲੇ ਜਾਵਾਂਗੇ। ਤੇ ਮੈਂ ਦੁਕਾਨਦਾਰ ਨੂੰ ਕਹਿਣਾ, ਤੁਸੀਂ ਬਿਲਕੁਲ ਚਿੰਤਾ ਨਾ ਕਰਨਾ, ਪਰੇਸ਼ਾਨ ਨਾ ਹੋਣਾ, ਕਿਸੇ ਦੀ ਦੁਕਾਨ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ, ਕਿਸੇ ਦੀ ਕੋਈ ਬਿਜ਼ਨਸ ਨੂੰ ਪ੍ਰੋਬਲਮ ਨਹੀਂ ਆਏਗੀ। ਤੇ ਮੇਰੇ ਬਾਅਦ ਚੋਂ ਜਿਹੜੇ ਤਿੰਨ ਚਾਰ ਦੁਕਾਨ ਵਾਲਿਆਂ ਨੂੰ ਪ੍ਰੋਬਲਮ ਆਈ ਹੈ, ਸਾਡੀ ਸਰਕਾਰ ਆਏਗੀ, ਅਸੀਂ ਉਹਨਾਂ ਨੂੰ ਪੂਰਾ ਕੰਪਨਸੇਟ ਕਰਾ ਕੇ ਉਹਨਾਂ ਦੀ ਦੁਕਾਨਾਂ ਬਣਾ ਕੇ ਦੇਵਾਂਗੇ। ਅਸੀਂ ਤੁਹਾਨੂੰ ਪਹਿਲੇ ਬਰੀਫ ਕੀਤਾ ਹੈ, ਇਹ ਜਿਹੜਾ ਜਿਹੜਾ ਰੇਲਵੇ ਦਾ ਪੋਰਸ਼ਨ ਹੈ ਇਹਦਾ, ਇਹ ਪੁਲ ਬਾਹਰੋਂ ਬਣਿਆ ਜੀ ਸਾਢੇ ਚਾਰ ਕਰੋੜ ਦੀ ਵੈਲਿਊ ਦਾ ਔਰ ਪੰਤਾਲੀ ਮੀਟਰ ਦਾ ਸਪੈਨ ਹੈ। ਮੇਰੇ ਟਾਈਮ ਹੀ, ਅਸੀਂ ਆਪਣੇ ਟਾਈਮ ਹੀ ਇਹਦਾ ਆਰਡਰ ਦਿਲਵਾ ਕੇ ਗਿਆ ਸੀ ਔਰ ਇਹ ਹੁਣ ਅਸੈਂਬਲ ਹੋਣਾ ਸ਼ੁਰੂ ਹੋਏਗਾ। ਪੈਰਲਲੀ ਸਾਰੇ ਕੰਮ ਹੋ ਗਏ ਦੇ ਨੇ ਤੇ ਰੇਲਵੇ ਕੋਲੋਂ ਅਸੀਂ ਸ਼ਟਡਾਊਨ ਲਵਾਂਗੇ ਥੋੜੀ ਦੇਰ ਵਾਸਤੇ, ਤੇ ਜਿਸ ਤਰ੍ਹਾਂ ਹੀ ਕੰਪਨੀ ਸ਼ਟਡਾਊਨ ਲਏਗੀ, ਉਸੇ ਸ਼ਟਡਾਊਨ ਦੇ ਵਿੱਚ ਇਹ ਰੱਖਾਂਗੇ। ਤੇ ਤੁਸੀਂ ਇਹ ਦੇਖਣਾ, ਲੋਹੇ ਦਾ ਕੰਮ ਹੈ ਪੂਰਾ ਤੇ ਇਹ ਕੋਸ਼ਿਸ਼ ਹੈ ਸਾਡੀ ਕਿ ਤਿੰਨ ਚਾਰ ਮਹੀਨੇ ਦੇ ਅੰਦਰ ਅੰਦਰ ਇਹ ਪੁਲ ਨੂੰ ਅਸੀਂ ਚਾਲੂ ਕਰਾ ਦਈਏ।
ਲੋਕ ਕਾਫੀ ਦੇਰ ਤੋਂ ਸਫਰ ਕਰ ਰਹੇ ਇੱਥੋਂ ਦੇ ਇਸੇ ਕੰਮ ਨੂੰ ਲੈ ਕੇ।
ਮੇਰੀ ਪ੍ਰੋਮਿਸ ਹੈ ਜੀ ਕਿ ਐਮਪੀ ਦੇ ਇਲੈਕਸ਼ਨ ਤੋਂ ਬਾਅਦ, ਕਿਉਂਕਿ ਅਥਾਰਟੀ ਚਾਹੀਦੀ ਹੁੰਦੀ ਹੈ ਜੀ ਕੋਆਰਡੀਨੇਟ ਕਰਨ ਵਾਸਤੇ, ਤੇ ਉਸ ਤੋਂ ਬਾਅਦ ਕਿਉਂਕਿ ਕਾਫੀ ਇਸ਼ੂ ਸੀ ਰਿਜ਼ੋਲਵ ਕਰਨ ਵਾਲੇ, ਜੋ ਮੈਂ ਬੈਕ ਐਂਡ ਤੇ ਰੰਧਾਵਾ ਸਾਹਿਬ ਨਾਲ ਮਿਲ ਕੇ ਕਰ ਰਿਹਾ ਸੀ, ਕਾਫੀ ਚੀਜ਼ਾਂ ਕਲੋਜ਼ ਹੋ ਗਈਆਂ ਔਰ ਅਸੀਂ ਕਲੋਜ਼ ਕਰ ਚੁੱਕੇ ਹਾਂ। ਹੁਣ ਮੈਨੂੰ ਨਹੀਂ ਲੱਗਦਾ ਇਹ ਕੰਮ ਰੁਕੇਗਾ ਤੇ ਅਸੀਂ ਇਹ ਕੰਮ ਨੂੰ ਕੰਪਲੀਟ ਕਰਾ ਦਾਂਗੇ। ਪਾਰਲੀਮੈਂਟ ਤੋਂ ਬਾਅਦ ਤੇ ਮੈਂ ਤੇ ਰੰਧਾਵਾ ਸਾਹਿਬ ਨਾਲ ਆ ਕੇ ਅਸੀਂ ਇੱਕ ਵਾਰੀ ਅਫਸਰਾਂ ਨਾਲ ਜੁਆਇੰਟ ਰਿਵਿਊ ਵੀ ਲਾਂਗੇ। ਮਗਰ ਮੇਰਾ ਪ੍ਰੋਮਿਸ ਹੈ ਲੋਕਾਂ ਨੂੰ ਫਿਰ, ਕਿਉਂਕਿ ਤੁਸੀਂ ਪਾਰਲੀਮੈਂਟ 'ਚ ਸਾਨੂੰ ਆਸ਼ੀਰਵਾਦ ਦਿੱਤਾ ਔਰ ਪ੍ਰੋਮਿਸ ਸੀ ਕਿ ਇਹਨੂੰ ਮੈਂ ਚਾਲੂ ਕਰਵਾ ਕੇ ਦਵਾਂਗਾ ਤੇ ਜਿਸ ਤਰ੍ਹਾਂ ਪਹਿਲੇ ਕੰਮ ਕਰਦਾ ਸੀ, ਇਹਨੂੰ ਮੈਂ ਰੈਗੂਲਰਲੀ ਵਿਜ਼ਿਟ ਕਰਕੇ ਕਰਾਂਗਾ। ਹਾਂ, ਸਟੇਟ ਗਵਰਨਮੈਂਟ ਨੂੰ ਮੈਂ ਹੀ ਰਿਕੁਐਸਟ ਕਰਾਂਗਾ ਕਿ ਇਹ ਪਬਲਿਕ ਦੇ ਇੰਟਰਸਟ ਦਾ ਕੰਮ ਹੈ, ਜਿੱਥੇ ਸਟੇਟ ਗਵਰਨਮੈਂਟ ਦੀ ਲੋੜ ਹੈ, ਕਿਉਂਕਿ ਇਹ ਪ੍ਰੋਜੈਕਟ 'ਚ ਅਠਤਾਲੀ ਕਰੋੜ ਮੈਂ ਸਟੇਟ ਗਵਰਨਮੈਂਟ ਦਾ ਪਵਾਇਆ ਸੀ, ਬਾਰਾਂ ਕਰੋੜ ਸੈਂਟਰਲ ਗਵਰਨਮੈਂਟ ਦਾ, ਮੇਨ ਪੈਸਾ ਮੈਂ ਸਟੇਟ ਗਵਰਨਮੈਂਟ ਤੇ ਸਾਡੇ ਟਾਈਮ ਸਾਰਾ ਅਪਰੂਵਲ ਵੀ ਹੋ ਗਿਆ ਸੀ, ਪੈਸਾ ਵੀ ਆ ਗਿਆ ਸੀ। ਤੇ ਮੈਂ ਬਸ ਸਟੇਟ ਗਵਰਨਮੈਂਟ ਨੂੰ ਇਹੀ ਰਿਕੁਐਸਟ ਕਰਾਂਗਾ, ਜਿਸ ਤਰ੍ਹਾਂ ਜਿਸ ਤਰ੍ਹਾਂ ਕੰਮ ਹੋਈ ਜਾਏ ਔਰ ਠੇਕੇਦਾਰ ਦੇ ਜੋ ਪੈਸੇ ਬਣਦੇ ਉਹ ਰਿਲੀਜ਼ ਕਰੀ ਜਾਣ, ਕੰਮ ਅਸੀਂ ਕਰਾ ਦਾਂਗੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical and western music, dance classes for hip-hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.